thank you ਦਾ ਜਿਹੜਾ ਬਹੁਤ ਵੱਡਾ ਉਪਰਾਲਾ ਆ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਮਨਜੋਗ ਬੀਜਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਜਿਹੜੇ ਡਰੱਗ ਕੰਜ਼ਿਊਮਰ ਹੌਟਸਪੌਟਸ ਨੇ ਉੱਥੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਪੰਜਾਬ ਸਰਕਾਰ ਦੀ ਤੇ ਮਨਜੋਗ ਬੀਜਪੀ ਸਾਹਿਬ ਦੀ ਸਖਤ ਦਾਤਾਨਾ ਕਿ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਨਸ਼ੇ ਦੇ ਦਲਦਲ 'ਚ ਯੁਵਾਵਾਂ ਨੂੰ ਫਸਾਉਂਦੇ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੈ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੀ ਇਸ ਬਿਮਾਰੀ 'ਚ ਇਸ ਕੋਰਚੇ ਪਏ ਹੋਏ ਆ ਉਹਨਾਂ ਨੂੰ ਐਜ਼ ਅ ਪੇਸ਼ੈਂਟ ਦੇਖਣਾ ਆ ਤੇ ਨਸ਼ਾ ਛੁਡਾਊ ਕੇਂਦਰਾਂ 'ਚ ਤੇ ਡੀ ਐਡਿਕਸ਼ਨ ਕੇਂਦਰਾਂ 'ਚ ਦਾਖਲ ਕਰਾਉਣਾ ਆ ਤੇ ਉਸੇ ਮੂਹਮੇ 'ਚ ਅੱਜ ਪਟਿਆਲੇ ਜ਼ਿਲ੍ਹੇ 'ਚ 25 ਥਾਵਾਂ 'ਤੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਰਨਰ ਹੋਟਲ ਦੇ ਬੈਕ ਸਾਈਡ ਤੇ ਜਿਹੜੀ ਬਸਤੀ ਉੱਥੇ ਮੈਂ ਮੇਰੇ ਐਸ ਪੀ ਸਿਟੀ ਪਲਵਿੰਦਰ ਚੀਮਾ ਜੀ ਡੀ ਐਸ ਪੀ ਸਿਟੀ ਸਤਨਾਮ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਆ ਅਸੀਂ ਇੱਥੇ ਕਰਾਂਗੇ ਸਰ ਜਿਸ ਤਰ੍ਹਾਂ ਕਿ ਇਹ ਮੇਨ ਇਲਾਕੇ ਆ ਗਏ ਇਸ ਤੋਂ ਇਲਾਵਾ ਕੁਝ ਇਲਾਕੇ ਅਜਿਹੇ ਜਿਹੜੇ ਜਿਹੜੇ ਛੁਪੇ ਹੋਏ ਹੁੰਦੇ ਆ ਉਹਦੀ ਜੇਕਰ ਕੋਈ ਜਾਣਕਾਰੀ ਦੇਣਾ ਚਾਹੁੰਦਾ ਹੈ ਤਾਂ ਪੁਲਿਸ ਨਾਲ ਕਿਸ ਤਰ੍ਹਾਂ ਸੰਪਰਕ ਕਰੇ ਦੇਖੋ ਜੀ ਸਾਡਾ ਸੇਫ ਪੰਜਾਬ ਹੈਲਪਲਾਈਨ ਦਾ ਵੀ ਨੰਬਰ ਜਿਹੜਾ ਆ ਉਹ ਸਾਡੀ ਵੈਬਸਾਈਟ ਤੇ ਅਵੇਲੇਬਲ ਹੈਗਾ ਕੋਈ ਵੀ ਨਸ਼ਾ ਵੇਚਣ ਦੀ ਜੇ ਜਾਣਕਾਰੀ ਹੈਗੀ ਹੈ ਤੇ ਉਹਨੂੰ ਸੇਫ ਪੰਜਾਬ ਹੈਲਪਲਾਈਨ ਤੇ ਦੱਸਿਆ ਜਾਵੇ ਅਸੀਂ 22 ਤੋਂ 250 ਤੋਂ 300 ਐਫਆਈਆਰਾਂ ਜਿਹੜੀਆਂ ਨੇ ਉਹ ਸੇਫ ਪੰਜਾਬ ਹੈਲਾਈਨ ਦੇ ਉੱਪਰ ਆਈ ਜਾਣਕਾਰੀ ਤੋਂ ਦਰਜ ਕੀਤੀਆਂ ਨੇ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਤੇ ਪਛਾਣ ਗੁੱਪਤ ਰੱਖੀ ਜਾਊਗੀ ਤੇ ਨਸ਼ਾ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਏਗੀ ਸਰ ਕੁਝ ਸ਼ਹਿਰ ਦੇ ਵਿੱਚ ਐਸੀਆਂ ਬਿਲਡਿੰਗਾਂ ਜਿਹੜੀਆਂ ਬੰਦ ਪਈਆਂ ਨੇ ਔਰ ਕੁਝ ਰੇਲਵੇ ਦੇ ਪੁਲ ਜਾਂ ਦੂਸਰੇ ਪੁਲ ਹੈਗੇ ਉਹਨਾਂ ਦਾ ਵੀ ਨਜ਼ਾਇਜ਼ ਇਸਤੇਮਾਲ ਹੋ ਰਿਹਾ ਉੱਥੇ ਵੀ ਚੈਕਿੰਗ ਹੋਏਗੀ ਹਾਂਜੀ ਬਿਲਕੁਲ ਜੀ ਜਿਹੜੀ ਵੀ ਅਬੈਂਡੰਟ ਪਲੇਸਿਸ ਨੇ ਜਿੱਥੇ ਆਵਾਜਾਈ ਘੱਟਾ ਤੇ ਜਿੱਥੇ ਲੋਕੀ ਨਸ਼ਾ ਪੀਣ ਦਾ ਜਿੱਥੇ ਅੱਡਾ ਬਣਾਇਆ ਹੋਇਆ ਉਹ ਸਾਰੀ ਥਾਵਾਂ ਚੈੱਕ ਕੀਤੀਆਂ ਜਾਣਗੀਆਂ